ਪਾਕਿਸਤਾਨ ਦੇ ਲੜਾਕੂ ਜਹਾਜ਼ਾਂ ਨੂੰ ਖਦੇੜਨ 'ਚ ਭਾਰਤ ਦਾ ਮਿਗ 21 ਵੀ ਤਬਾਹ ਹੋ ਗਿਆ ਸੀ। ਜਹਾਜ਼ ਦੇ ਤਬਾਹ ਹੁੰਦਿਆਂ ਹੀ ਵਿੰਗ ਕਮਾਂਡਰ ਅਭਿਨੰਦਨ ਨੇ ਤੁਰੰਤ ਖੁਦ ਨੂੰ ਐਮਰਜੈਂਸੀ ਬਟਨ ਦਬਾ ਕੇ ਬਾਹਰ ਕੱਢ ਲਿਆ ਸੀ ਅਤੇ ਬਾਅਦ ਵਿੱਚ ਉਹ ਪਾਕਿਸਤਾਨ ਜਾ ਡਿੱਗੇ ਸਨ। ਇਸ ਤੋਂ ਬਾਅਦ ਪਾਕਿਸਤਾਨ ਵੱਲੋਂ ਅਭਿਨੰਦਨ ਦੇ ਕਈ ਵੀਡੀਓ ਜਾਰੀ ਕੀਤੇ ਗਏ। ਇੱਕ ਵੀਡੀਓ 'ਚ ਉੱਥੋਂ ਦੇ ਸਥਾਨਕ ਲੋਕ ਅਭਿਨੰਦਨ ਨਾਲ ਕੁੱਟਮਾਰ ਕਰਦੇ ਵੀ ਵਿਖਾਈ ਦਿੱਤੇ। ਦੂਜੇ ਪਾਸੇ ਇੱਕ ਹੋਰ ਵੀਡੀਓ 'ਚ ਅਭਿਨੰਦਨ ਪਾਕਿਸਤਾਨ ਫੌਜ ਦੇ ਸਵਾਲਾਂ ਦੇ ਜਵਾਬ ਦਿੰਦੇ ਵੀ ਵਿਖਾਈ ਦਿੱਤੇ। ਪਾਕਿਸਤਾਨ ਵੱਲੋਂ ਜਾਰੀ ਕੀਤੇ ਗਏ ਇਸ ਵੀਡੀਓ ਵਿੱਚ ਅਭਿਨੰਦਨ ਬੇਹੱਦ ਬਹਾਦਰੀ ਤੇ ਅਣਖੀਲੇ ਢੰਗ ਨਾਲ ਸਵਾਲਾਂ ਦੇ ਜਵਾਬ ਦੇ ਰਹੇ ਹਨ। ਇਸ ਦੌਰਾਨ ਉਹਨਾਂ ਤੋਂ ਪੁੱਛਿਆ ਗਿਆ ਸੀ ਕਿ ਉਹਨਾਂ ਦਾ ਮਿਸ਼ਨ ਕੀ ਸੀ, ਤਾਂ ਅਭਿਨੰਦਨ ਨੇ ਅਜਿਹੀ ਬਹਾਦਰੀ ਨਾਲ ਜਵਾਬ ਦਿੱਤਾ ਕਿ ਮੁਆਫ ਕਰਨਾ ਮੇਜਰ, ਮੈਂ ਇਹ ਤੁਹਾਨੂੰ ਨਹੀਂ ਦੱਸ ਸਕਦਾ। ਇਸ ਤੋਂ ਬਾਅਦ ਪਾਕਿਸਤਾਨ ਮੇਜਰ ਨੇ ਪੁੱਛਿਆ ਕਿ ਤੁਹਾਡਾ ਨਾਮ ਕੀ ਹੈ? ਉਸਨੇ ਜਵਾਬ ਵਿੱਚ ਕਿਹਾ, ਮੇਰਾ ਨਾਮ ਵਿੰਗ ਕਮਾਂਡਰ ਅਭਿਨੰਦਨ ਹੈ, ਮੇਰੇ ਕੋਲ ਉਸਦੇ ਸਬੂਤ ਵੀ ਹਨ। ਪਾਕਿਸਤਾਨ ਦੇ ਮੇਜਰ ਨੇ ਅੱਗੋਂ ਪੁੱਛਿਆ, ਉਮੀਦ ਹੈ ਕਿ ਤੁਹਾਡੇ ਨਾਲ ਇੱਥੇ ਚੰਗਾ ਵਤੀਰਾ ਕੀਤਾ ਜਾ ਰਿਹਾ ਹੈ। ਜਵਾਬ, ਹਾਂ, ਮੇਰੇ ਨਾਲ ਚੰਗਾ ਵਤੀਰਾ ਹੀ ਕੀਤਾ ਜਾ ਰਿਹਾ ਹੈ। ਮੇਰਾ ਬਿਆਨ ਭਾਰਤ ਪਰਤਣ ਤੇ ਵੀ ਨਹੀਂ ਬਦਲੇਗਾ। ਕੈਪਟਨ ਨੇ ਮੈਨੂੰ ਭੀੜ ਤੋਂ ਬਚਾਇਆ। ਮੈਂ ਚਾਹੁੰਦਾ ਹਾਂ ਭਾਰਤੀ ਫੌਜ ਵੀ ਇਸੇ ਤਰ੍ਹਾਂ ਦਾ ਵਤੀਰਾ ਕਰੇ। ਕਿੱਥੋਂ ਦੇ ਰਹਿਣ ਵਾਲੇ ਹੋ? ਜਵਾਬ, ਮੈਂ ਇਹ ਨਹੀਂ ਦੱਸ ਸਕਦਾ, ਦੱਖਣੀ ਭਾਰਤ 'ਚ ਕਿਤੇ ਦਾ ਰਹਿਣ ਵਾਲਾ ਹਾਂ। ਕੀ ਤੁਸੀਂ ਵਿਆਹੇ ਹੋ? ਜਵਾਬ, ਹਾਂ, ਮੈਂ ਵਿਆਹਿਆ ਹਾਂ। ਚਾਹ ਪਸੰਦ ਆਈ ਹੈ? ਜਵਾਬ, ਬਹੁਤ ਅੱਛੀ ਹੈ, ਧੰਨਵਾਦ। ਕਿਹੜਾ ਜਹਾਜ਼ ਉਡਾ ਰਹੇ ਸੀ? ਜਵਾਬ, ਮੁਆਫ ਕਰਨਾ, ਮੈਂ ਨਹੀਂ ਦੱਸ ਸਕਦਾ, ਪਰ ਜਹਾਜ਼ ਦੇ ਮਲਬੇ ਤੋਂ ਤੁਹਾਨੂੰ ਪਤਾ ਚੱਲ ਗਿਆ ਹੋਵੇਗਾ। ਤੁਹਾਡਾ ਮਿਸ਼ਨ ਕੀ ਸੀ? ਜਵਾਬ, ਮੁਆਫ ਕਰਨਾ ਮੇਜਰ, ਮੈਂ ਇਹ ਵੀ ਤੁਹਾਨੂੰ ਨਹੀਂ ਦੱਸ ਸਕਦਾ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਭਾਰਤ ਦੇ ਇਸ ਜਾਂਬਾਜ਼ ਅਫਸਰ ਨੇ ਪਾਕਿਸਤਾਨ ਦੇ ਕਬਜ਼ੇ ਵਿੱਚ ਆ ਕੇ ਵੀ ਆਪਣੀ ਬਹਾਦਰੀ ਦਾ ਸਬੂਤ ਦਿੱਤਾ ਹੈ। ਇਸੇ ਦੇ ਚਲਦਿਆਂ ਹੀ ਅੱਜ ਸਾਰਾ ਦੇਸ਼ ਇਸ ਬਹਾਦਰ ਸਪੂਤ ਨੂੰ ਸਲੂਟ ਕਰ ਰਿਹਾ ਹੈ। Bureau report, 5AABTODAY.